ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਲਜੀਤ ਸਿੰਘ, 96 ਕਰੋੜੀ ਤਰਨਾ ਦਲ। ਬਾਬਾ ਕੁਲਵਿੰਦਰ ਜੀ ਨੇ ਵੀ ਬਹੁਤ ਵੱਡੀ ਦਾਸ ਨੂੰ ਸੇਵਾ ਸੌਂਪੀ ਹੈ ਪੰਜਾਬ ਦੀ, ਪੰਥ ਦੀ, ਸਮਾਜ ਸੇਵਕ ਦੀ, ਜੋ ਕਿ ਸਾਡੇ ਸ਼੍ਰੋਮਣੀ ਕਾਰਜ ਬਾਬੇ ਨੇ ਸੇਵਾ ਬਖਸ਼ੀ ਹੈ ਕਾਰਜਾਂ ਦੀ। ਤਾਂ ਪੰਜਾਬ ਦੇ ਵਿੱਚ ਕੋਈ ਵੀ ਮਸਲਾ, ਕਿ ਵੀ ਕਿਸੇ ਵੀ ਤਰ੍ਹਾਂ ਦਾ ਧੱਕਾ, ਕਿ ਨਾ ਕੁਛ ਧੀ ਭੈਣ ਦਾ ਬਲੈਕਮੇਲ ਜਾਂ ਕਿਸੇ ਕੋਈ ਵੀ ਕਾਰਜ ਆ, ਉਸ ਡੇਰੇ ਤੋਂ ਸਾਡੇ ਤੋਂ ਸਾਰਾ ਕੁਝ ਹੋਊਗਾ ਹੁਣ ਪੂਰੇ ਪੰਜਾਬ ਦੇ। ਤਾਂ ਇੱਕ ਹੁਣ ਗੁਰੂ ਮਹਾਰਾਜ ਦੀ ਕਿਰਪਾ ਨਾਲ ਦਾਸ ਨੂੰ ਕਾਫੀ ਇੱਕ ਲੰਬੇ ਸਮੇਂ ਤੋਂ ਵੀ ਸੇਵਾ ਨਿਭਾ ਰਿਹਾ ਹੈ। ਤੁਹਾਨੂੰ ਪਤਾ ਸੰਗਤ ਜੀ, ਹੁਣ ਵੀ ਮਹਾਰਾਜ ਕਿਰਪਾ ਨਾਲ ਹੋਰ ਸੇਵਾ ਬਖਸ਼ਦੀ ਆ। ਤਾਂ ਹੁਣ ਇੱਕ ਨਾ ਖਰੜ ਦਾ ਮਸਲਾ ਸੀ, ਜੋ ਬਾਬਾ ਜੀ ਨਾਲ ਵੀ ਵਿਚਾਰ ਹੋਏ, ਬਾਬਾ ਜੀ ਨਾਲ ਗੱਲ ਵੀ ਹੋਈ, ਬਾਬਾ ਜੀ ਨੇ ਵੀ ਇੱਕ ਲਾਈਵ ਹੋ ਕੇ ਬੋਲਿਆ ਬਾਬਾ ਜੀ ਨੇ ਫੇਸਬੁੱਕ ਆਪਣੀ ਤੋਂ ਕਾ ਖਰੜ ਦੇ ਵਿੱਚ ਜੋ ਇੱਕ ਨਿਹੰਗ ਸਿੰਘ ਨੂੰ ਹਿਮਾਚਲ ਪੁਲਿਸ ਤੇ ਖਰੜ ਦੀ ਪੁਲਿਸ ਨੇ ਆ ਕੇ, ਨਿਹੰਗ ਸਿੰਘ ਦਾ ਠੀਕ ਹੈ ਕਸੂਰ ਸੀ ਜੋ ਵੀ ਵਾਰਦਾਤ ਕੀਤੀ ਸੀ, ਪਰ ਉਹਨੂੰ ਅਰੈਸਟ ਕਰਦੇ ਹਨੀ, ਕੁਛ ਨਾ ਕੋਈ ਆਪਣੀ ਕਾਨੂੰਨੀ ਕਾਰਵਾਈ ਜੋ ਵੀ ਕਾਨੂੰਨ ਲੀਗਲੀ ਜੋ ਵੀ ਬਣਦਾ। ਪਰ ਉੱਥੇ ਪੁਲਿਸ ਨੇ ਇੱਕ ਜਿਹੜਾ ਨੇ ਐਸਆਈ ਕਿ ਸ਼ਾਇਦ ਇੰਸਪੈਕਟਰ ਆ, ਕੌਣ ਆ, ਉਹਨੇ ਬੀਬੀ ਦੇ ਚਪੇੜ ਮਾਰੀ। ਜੋ ਕਿ ਅਨਲੀਗਲ ਤੌਰ ਤੇ, ਲੀਗਲ ਤਾਂ ਹੈ ਨਹੀਂ ਕਾਨੂੰਨ 'ਚ ਇਹ ਤਰ੍ਹਾਂ ਦਾ, ਠੀਕ ਆ। ਬੀਬੀ ਦੇ ਨਾਂ ਤੇ ਕੋਈ ਵਾਰੰਟ, ਬੀਬੀ ਦਾ ਕੋਈ ਕਸੂਰ ਹੁੰਦਾ, ਅੰਮ੍ਰਿਤਧਾਰੀ ਬੀਬੀ ਨਾਲ ਸਭ ਤੋਂ ਇੱਕ ਤੇ ਬੀਬੀ ਦੇ ਚਪੇੜ ਮਾਰੀ ਗਈ, ਨਾਲ ਬੀਬੀ ਦੇ ਕਕਾਰਾਂ ਦੀ ਬੇਅਦਬੀ ਹੋਈ ਸੰਗਤ ਜੀ। ਤਾਂ ਬਾਬਾ ਕੁਲਵਿੰਦਰ ਜੀ ਵੀ ਹੱਕ ਹੁਣ ਵੀਡੀਓ ਪਾਈ ਉਹਨਾਂ ਨੇ ਠੋਕ ਕੇ ਕਿ ਸਾਥ ਦਈਏ, ਨਾਲ ਖੜੀਏ। ਬਾਬਾ ਜੀ ਜਾ ਵੀ ਰਹੇ ਨੇ ਹੁਣ ਉੱਥੇ, ਗੱਲ ਹੋਈ ਆ। ਤਾਂ ਇੱਕ ਵੇਖੋ ਪੰਜਾਬ ਦੇ ਇੱਕ ਪ੍ਰਸ਼ਾਸਨ ਨੂੰ ਬੇਨਤੀ ਹੈ ਯਾਰ, ਸਤਿਕਾਰਯੋਗ ਤੁਸੀਂ ਵਰਦੀ ਜੋ ਠੀਕ ਹੈ, ਤੁਹਾਡਾ ਸਤਿਕਾਰ ਆ, ਤੁਸੀਂ ਕਾਰਜ ਆਪੋ ਆਪਣੇ ਠੀਕ ਹੈ, ਤੁਸੀਂ ਆਪਣਾ ਕਰਨਾ, ਫੌਜਾਂ ਨੇ ਸਾਡੀਆਂ ਨੇ ਆਪਣਾ ਕਰਨਾ, ਦਲ ਪੰਥ ਨੇ, ਪਰ ਜੋ ਵੀ ਉੱਥੇ ਨਿਹੰਗ ਸਿੰਘ ਤੋਂ ਗਲਤੀ ਹੋਈ, ਜੋ ਕੁਝ ਵੀ ਇਸ ਕਾਰਵਾਈ ਉੱਤੇ ਕਰਦੇ, ਤੁਹਾਡਾ ਮਾਰਨ ਦਾ ਹੱਕ ਤਾਂ ਬਣਦਾ ਨਹੀਂ ਬੀਬੀ ਦੇ। ਜੇ ਉਹਦੀ ਜਗ੍ਹਾ ਤੇ ਹੀ ਉਸੇ ਇਸ ਜਾਂ ਕਿਸੇ ਦੀ ਜਿਹੜਾ ਸੀ ਜਿਹਨੇ ਥੱਪੜ ਮਾਰਿਆ, ਉਹਦੀ ਮਾਂ, ਉਹਦੀ ਭੈਣ, ਉਹਦਾ ਕੋਈ ਹੁੰਦਾ ਕੀ ਗੱਲ, ਉਹ ਵੀ ਥੱਪੜ ਮਾਰਦਾ ਉਦੋਂ? ਥੋੜੀ ਜਿਹੀ ਸ਼ਰਮ ਨੂੰ ਹੱਥ ਮਾਰੋ, ਠੀਕ ਹੈ। ਇਹ ਵਰਦੀ ਪਾ ਲਈ, ਵਰਦੀ ਇਸੇ ਜੋ ਪ੍ਰਸ਼ਾਸਨ ਦਾ ਨਾ ਉਹ ਹੈਗਾ ਪਬਲਿਕ ਲਈ, ਪੰਜਾਬ ਲਈ। ਤੇ ਅਸੀਂ ਇਹਨਾਂ ਵਿੱਚ ਕਿ ਥੋੜਾ ਜਿਹਾ ਅਨਲੀਗਲ 'ਚ ਰਹੀਏ, ਅਨਲੀਗਲ 'ਚ ਜਾ ਰਹੇ ਹਾਂ, ਲੀਗਲ 'ਚ ਨਹੀਂ ਆ, ਇਹ ਤੁਹਾਨੂੰ ਵੀ ਪਤਾ। ਤੇ ਬਾਕੀ ਸਾਰੇ ਦਲ ਪੰਥਾਂ ਨੂੰ, ਪੰਜਾਬ ਨੂੰ ਅਪੀਲ ਹੈ ਕਿ ਯਾਰ ਇਨਸਾਫ ਤਾਂ ਇਨਸਾਫ ਹੀ ਹੈ ਯਾਰ, ਫੇਰ ਵੀ ਕਾਨੂੰਨ 'ਚ ਵੀ, ਕਾਨੂੰਨ ਵੀ ਬੇਨਤੀ ਪਰ ਡੀਜੀਪੀ ਨੂੰ, ਡੀਆਈਜੀ ਨੂੰ, ਭਗਵੰਤ ਮਾਨ ਨੂੰ ਕਿ ਹੁਣ ਤੁਸੀਂ ਕਿੱਥੇ ਹੋ? ਜੇ ਕੋਈ ਅਦਰ ਬੰਦਾ ਜਾਂ ਕੋਈ ਹੋਰ ਥਰਡ ਪਾਰਟੀ ਬੰਦਾ ਆਮ ਜਨਤਾ ਦਾ ਕੁਝ ਕਰਦੀ ਤੇ ਤੁਸੀਂ ਐਕਸ਼ਨ ਝੱਟ ਕਰਦੇ ਹੋ, ਤੁਹਾਡੇ ਹੀ ਵਰਦੀਆਂ ਪਾ ਕੇ ਐਵੇਂ ਕਰ ਰਹੇ ਨੇ। ਸਾਥ ਦੀ ਲੋੜ ਆ, ਇਨਸਾਫ ਦੀ ਲੋੜ ਆ, ਤਾਂ ਕਿ ਆਪਾਂ ਏਦਾਂ ਪ੍ਰਸ਼ਾਸਨ ਦਾ ਕਾਰਜ ਬਹੁਤ ਵਧੀਆ ਆਪਣੇ ਆਪਣੇ ਕਰਦੇ ਨੇ ਕਹਿੰਦੇ, ਪਰ ਯਾਰ ਆਪਾਂ ਵਰਦੀ ਦੇ ਰੋਬ, ਗੁੰਡਾਗਰਦੀ ਜਾਂ ਵਰਦੀ ਦੇ ਰੋਬ 'ਚ ਕਿਸੇ ਗਰੀਬ ਨੂੰ ਤਾਂ ਦਬਾਈਏ। ਕੰਮ ਸਹੀ ਕਰੋ, ਠੀਕ ਆ, ਉਹਨੂੰ ਨਿਹੰਗ ਸਿੰਘ ਤੋਂ ਗਲਤ ਜੋ ਵੀ ਬਣਦੀ ਕਾਰਵਾਈ ਕਰੋ, ਪਰ ਉਸ ਭੈਣ ਦਾ, ਉਸ ਮਾਂ ਦਾ ਕੀ ਕਸੂਰ ਸੀ ਦੱਸੋ? ਤਾਂ ਵੀਡੀਓ ਵੱਧ ਤੋਂ ਸ਼ੇਅਰ ਜ਼ਰੂਰ ਕਰਿਓ ਸੰਗਤ ਜੀ। ਬਾਕੀ ਠੀਕ ਹੈ, ਬਾਬਾ ਜੀ ਗਏ ਨੇ, ਵੱਧ ਤੋਂ ਵੱਧ ਸਾਥ ਦਿਓ, ਅਸੀਂ ਵੀ ਦੇਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ